ਇਹ ਸਾਰੇ ਐਡਾ ਗੱਟਾ ਇਹ ਪੰਜਾਹ ਕਿੱਲੋ ਦਾ ਕਬੂਤਰਾਂ ਵਾਸਤੇ ਹੀ ਉਹ ਕੀਤਾ ਆਪਾਂ, ਦਲਾ ਕੇ ਲਿਆਂਦਾ ਇਹ ਮੱਕੀ ਦਾ। ਕਰੋ ਚੈੱਕ, ਦੇਖੋ। ਆਇਓ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਵੀ ਕਰਾਉਣਾ ਵਾ। ਲਓ ਵੀ ਕਰੋ ਦੋਸਤੋ ਸ਼ੌਂਕ ਕਬੂਤਰਾਂ ਦਾ। ਤੇ ਧੁੱਪਾਂ ਆਈਆਂ ਲੱਗਣ ਲੱਗ ਗਈਆਂ ਸੀ ਤੇ ਆਪਾਂ ਵੀ ਬਾਹਰ ਕੱਢਤੇ ਕਬੂਤਰ। ਕਰੋ ਚੈੱਕ, ਆਹ ਪਿਛਲੇ ਸਾਲ ਵਾਲਾ ਕਬੂਤਰ ਆ ਜਿਹੜੇ ਨੇ ਸ਼ੇਖਪੁਰੇ ਕੱਢੇ ਸੀ ਚੱਬ, ਬਹੁਤ ਸੋਹਣਾ ਉੱਡਿਆ ਸੀ। ਲਓ ਵੀ ਮਿੱਤਰੋ, ਇਹ ਪੱਠੇ ਆਪਣੇ ਪੱਠੇ। ਇੱਧਰਲੇ ਖੁੱਡੇ ਦੇ ਵਿੱਚ ਕਬੂਤਰੀਆਂ। ਲਓ ਮਿੱਤਰੋ, ਮੱਕੀ ਧੋਂਦੇ ਨੂੰ ਡੂਢ ਘੰਟਾ ਹੋ ਗਿਆ ਘੱਟੋ ਘੱਟ। ਤੇ ਆਹ ਦੇਖੋ, ਦਿਖਾਉਣੇ ਆ ਫਿਰ ਕਿਵੇਂ ਚਮਕਦੀ ਆ ਸਿਉਨੇ ਵਾਂਗੂ। ਦੇਖ, ਐਂ ਚਮਕਣ ਲਾਤੀ ਬਾਈ, ਦੇਖੋ ਜਿਵੇਂ ਸਿਉਨੇ ਦੇ ਦਾਣੇ ਧਰੇ ਹੁੰਦੇ ਆ। ਬਾਹਲੀ ਮਿਹਨਤ ਕੀਤੀ ਆ। ਜੇ ਆਪਾਂ ਹੁਣ ਤੋਂ ਤਿਆਰੀ ਕਰਾਂਗੇ ਵੀ ਕਬੂਤਰ ਉਡਾਉਣੇ ਆ ਤਾਂ ਫੇਰ ਹੀ ਬਣੂ ਕੁਛ, ਨਹੀਂ ਬਣਦਾ ਨਹੀਂ। ਲੈ ਵੀ ਐਂ ਮਿਹਨਤ ਕਰਦਾ ਚਾਚਾ ਸੀਰਾ ਮੈਂਬਰ BURJ MANSA ਵਾਲਾ। ਇਹਦਾ ਸਪੈਸ਼ਲ ਕਬੂਤਰਾਂ ਦੀ ਹੈ। ਲੈ ਆਹ ਗੱਟਾ ਸੀ ਬਾਈ, ਪਹਿਲਾਂ ਤੁਸੀਂ ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ, ਪੰਜਾਹ ਕਿੱਲੋ ਦਾ ਗੱਟਾ ਸੀ, ਆਹ ਖਾਲੀ ਕੀਤਾ, ਡੂਢ ਘੰਟਾ ਲੱਗ ਗਿਆ ਧੋਂਦੇ ਨੂੰ। ਤੇ ਉੱਧਰ ਅੱਜ ਧੁੱਪ ਵੀ ਬਹੁਤ ਕਰੜੀ ਨਿਕਲੀ ਆ। ਤੇ ਦੇਖੋ ਜਾਲ ਦੇ ਵਿੱਚ ਕਬੂਤਰ ਤਾੜੇ ਹੋਏ ਆ ਤੇ ਨਜ਼ਾਰੇ ਲਈ ਜਾਂਦੇ ਆ। ਕਰੋ ਚੈੱਕ। ਲਓ ਵੀ ਮਿੱਤਰੋ, ਆਪਾਂ ਵੀਡੀਓ ਪਾਇਆ ਕਰਾਂਗੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਆਉਣ ਵਾਲੀਆਂ ਵੀਡੀਓ ਜਿਹੜੀਆਂ ਹੁਣ ਆਪਾਂ ਮਾਰਚ ਮੂਰਚ ਦੇ ਵਿੱਚ ਕੱਢਾਂਗੇ ਕਬੂਤਰ, ਜਿਹੜੇ ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਬਾਜ਼ੀਆਂ ਵੀ ਦਿਖਾਵਾਂਗੇ। ਤੇ ਚੈਨਲ ਨੂੰ ਛੇਤੀ ਛੇਤੀ ਸਬਸਕ੍ਰਾਈਬ ਕਰ ਲਓ ਤਾਂ ਜੋ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।